Punjab ਦਸਤਾਵੇਜ਼ ਦੇ ਦਰਸ਼ਕਾਂ ਲਈ ਮੈਂ ਰਜਿੰਦਰ ਸਿੰਘ ਤੱਗੜ ਲੈ ਕੇ ਹਾਜ਼ਰ ਹਾਂ ਬਹੁਤ ਹੀ ਵਿਸ਼ੇਸ਼ ਖਬਰ। ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਅਰਜ਼ ਹੈ। ਪੰਜਾਬ 'ਚ ਹੜ੍ਹ ਆਏ ਹੋਏ ਨੇ, ਪਰ ਇੱਕ ਵੱਖਰੇ ਕਿਸਮ ਦਾ ਹੜ੍ਹ ਪੰਜਾਬੀ ਯੂਨੀਵਰਸਿਟੀ ਪਟਿਆਲੇ ਦੇ ਵਿੱਚ ਆ ਗਿਆ ਹੈ, ਜਦੋਂ ਪੰਜਾਬ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਜਗਦੀਪ ਸਿੰਘ ਅਤੇ ਤਿੰਨ ਹੋਰਨਾਂ ਵਿਰੁੱਧ ਪਟਿਆਲਾ ਪੁਲਿਸ ਨੇ ਪਰਚਾ ਦਰਜ ਕਰ ਦਿੱਤਾ। ਪਰਚਾ ਦਰਜ ਕੀਤਾ ਹੈ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਬਾਰੇ। ਇੱਥੇ ਇਹ ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਇਹ ਪਰਚੇ ਰਾਹੀਂ ਕਿਤੇ ਇਹ ਗੱਲ ਤਾਂ ਨਹੀਂ ਹੋ ਰਹੀ, ਕਹੀਂ ਨਿਗਾਹੇਂ ਔਰ ਕਹੀਂ ਨਿਸ਼ਾਨਾ, ਜਿਵੇਂ ਇੱਕ ਕਹਾਵਤ ਹੈ ਕਿ ਪੰਜਾਬ ਪੁਲਿਸ ਨੇ ਇਹ ਪਰਚਾ ਕਿਉਂ ਦਰਜ ਕੀਤਾ, ਨਿਗਾਹ ਕਿਤੇ ਹੈ ਤੇ ਨਿਸ਼ਾਨਾ ਕੋਈ ਵਿਅਕਤੀ ਹੋਰ ਹੈ। ਇਹ ਪਰਚਾ ਇਸ ਕਰਕੇ ਦਰਜ ਕੀਤਾ ਗਿਆ ਕਿ ਪੰਜਾਬੀ ਯੂਨੀਵਰਸਿਟੀ ਨੇ ਪੰਦਰਾਂ ਹਜ਼ਾਰ ਕਾਪੀਆਂ ਮਹਾਕੋਸ਼ ਦੀਆਂ ਗਲਤ ਢੰਗ ਤਰੀਕੇ ਡਿਸਟਰੋਏ ਕਰਨ ਦੀ ਕੋਸ਼ਿਸ਼ ਕੀਤੀ ਗਈ। ਮਹਾਕੋਸ਼ ਕਾਹਨ ਸਿੰਘ ਨਾਭਾ ਵੱਲੋਂ ਪਹਿਲਾ ਐਡੀਸ਼ਨ ਉੱਨੀ ਸੌ ਅਠਾਈ ਚ ਲਿਖਿਆ ਗਿਆ ਸੀ, ਫਿਰ ਉਹਨਾਂ ਨੇ ਖੁਦ ਹੀ ਉਸ 'ਚ ਦਰੁਸਤੀਆਂ ਕਰਕੇ ਦੂਜਾ ਐਡੀਸ਼ਨ ਉੱਨੀ ਸੌ ਤੀਹ ਦੇ ਵਿੱਚ ਲਿਖਿਆ। ਉਸ ਤੋਂ ਬਾਅਦ ਕਈ ਇਹਦੇ ਉੱਤੇ ਚਰਚਾਵਾਂ ਹੋਈਆਂ, ਵਿਵਾਦ ਹੋਇਆ ਕਿ ਮਹਾਕੋਸ਼ ਦੇ ਵਿੱਚ ਕਈ ਗਲਤੀਆਂ ਤਰੁੱਟੀਆਂ ਪਾਈਆਂ ਗਈਆਂ ਨੇ। ਦੋ ਹਜ਼ਾਰ ਨੌ ਦੇ ਵਿੱਚ ਪੰਜਾਬੀ ਯੂਨੀਵਰਸਿਟੀ ਪਟਿਆਲਾ ਨੇ ਮਹਾਕੋਸ਼ ਦੀ ਪਬਲੀਕੇਸ਼ਨ, ਯਾਨੀ ਕਿ ਉਹਦੀਆਂ ਕਾਪੀਆਂ ਛਾਪਣੀਆਂ ਸ਼ੁਰੂ ਕੀਤੀਆਂ ਤੇ ਫਿਰ ਇਹ ਮਾਮਲਾ ਹਾਈ ਕੋਰਟ 'ਚ ਵੀ ਗਿਆ, ਕਿਉਂਕਿ ਪਹਿਲਾਂ ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਗੁਰਬਾਣੀ ਲਿਖੀ ਹੋਈ ਸੀ ਉਹਦੇ ਵਿੱਚ ਸੰਧੀ ਛੇਦ ਨਹੀਂ ਸੀ, ਤੇ ਫਿਰ ਫੈਸਲਾ ਕੀਤਾ ਗਿਆ ਐਸ ਜੀ ਪੀ ਸੀ ਦੀ ਸਹਿਮਤੀ ਨਾਲ ਕਿ ਕਿਉਂਕਿ ਸੰਧੀ ਛੇਦ ਦੇ ਬਿਨਾਂ ਗਲਤ ਹੋ ਜਾਂਦਾ ਹੈ, ਗਲਤ ਪੜ੍ਹੀ ਜਾਂਦੀ ਹੈ ਗੁਰਬਾਣੀ, ਤੇ ਇਹਨੂੰ ਸੰਧੀ ਛੇਦ ਯਾਨੀ ਵਿੱਚ ਵਿੱਚ ਬ੍ਰੇਕ ਪਾਈ ਜਾਏ ਸ਼ਬਦਾਂ ਦੇ। ਜਿਵੇਂ ਕਿਹਾ ਜਾਂਦਾ ਹੈ ਪ੍ਰਭ ਕੀ ਸ਼ਰਨ, ਪਹਿਲਾਂ ਇਹ ਇਕੱਠਾ ਲਿਖਿਆ ਜਾਂਦਾ ਸੀ, ਹੁਣ ਇਹਨੂੰ ਪ੍ਰਭ ਫਿਰ ਕੀ ਫਿਰ ਸ਼ਰਨ ਲਿਖਿਆ ਜਾਂਦਾ ਹੈ। ਦੋ ਹਜ਼ਾਰ ਉੱਨੀ ਦੇ ਵਿੱਚ ਪੁਰਾਣੇ ਵਾਈਸ ਚਾਂਸਲਰ ਬੀ ਐਸ ਘੁੰਮਣ ਨੇ ਇੱਕ ਕਮੇਟੀ ਬਣਾਈ ਕਿ ਪਤਾ ਕੀਤਾ ਜਾਏ ਮਹਾਕੋਸ਼ ਦੇ ਵਿੱਚ ਗਲਤੀਆਂ ਕਿੰਨੀਆਂ ਨੇ। ਗਲਤੀਆਂ ਪੰਜਾਬੀ ਯੂਨੀਵਰਸਿਟੀ ਪਟਿਆਲਾ ਵੱਲੋਂ ਦਸ ਹਜ਼ਾਰ ਗਿਣੀਆਂ ਗਈਆਂ, ਪਰ ਕੁਝ ਹੋਰ ਵਿਦਵਾਨਾਂ ਨੇ ਪੈਂਤੀ ਹਜ਼ਾਰ ਗਲਤੀਆਂ ਇਹਦੇ ਵਿੱਚ ਕੱਢੀਆਂ। ਹੁਣ ਤੁਹਾਨੂੰ ਦੱਸਦੇ ਹਾਂ ਕਹੀਂ ਪੇ ਨਿਗਾਹੇਂ ਕਹੀਂ ਪੇ ਨਿਸ਼ਾਨਾ ਕਿਵੇਂ ਇਸ ਮਾਮਲੇ ਤੋਂ ਸਾਹਮਣੇ ਆਉਂਦਾ।
ਇੱਕ ਵਿਦਵਾਨਾਂ ਦੀ ਕਮੇਟੀ, ਜਿਹਦੇ ਵਿੱਚ ਪਿਆਰਾ ਲਾਲ ਗਰਗ ਜੀ ਸ਼ਾਮਲ ਸੀ, ਉਹ ਪੰਜਾਬ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਨੂੰ ਮਿਲਦੇ ਆ ਅਤੇ ਉਹਨਾਂ ਦੇ ਧਿਆਨ 'ਚ ਲਿਆਉਂਦੇ ਆ ਕਿ ਇਹ ਜਿਹੜੀ ਪਬਲੀਕੇਸ਼ਨਸ ਹੋ ਰਹੀਆਂ, ਇਹ ਗਲਤ ਹੋ ਰਹੀਆਂ। ਤੇ ਜਿਹੜੀ ਮੀਟਿੰਗ ਚੱਲਦੀ ਹੈ, ਉਹਦੇ ਵਿੱਚ ਵਾਈਸ ਚਾਂਸਲਰ ਵੀ ਮੌਜੂਦ ਹੁੰਦਾ ਹੈ ਜਗਦੀਪ ਸਿੰਘ, ਤੇ ਹੋਰ ਅਧਿਕਾਰੀ ਵੀ ਮੌਜੂਦ ਹੁੰਦੇ ਆ। ਇਹ ਜਿਹੜੀ ਮੀਟਿੰਗ ਆ, ਇਹਦੇ ਵਿੱਚ ਇਹ ਫੈਸਲਾ ਕੀਤਾ ਜਾਂਦਾ ਵੀ ਜਿਹੜੀ ਦੋ ਹਜ਼ਾਰ ਅਠਾਰਾਂ ਚ ਪਬਲੀਕੇਸ਼ਨ ਬੰਦ ਕੀਤੀ ਗਈ ਸੀ ਮਹਾਕੋਸ਼ ਦੀ, ਉਹ ਬੰਦ ਰਹੇਗੀ। ਠੀਕ ਹੈ। ਅੱਗੇ ਫੈਸਲਾ ਇਹ ਕੀਤਾ ਗਿਆ ਕਿ ਇਹਨਾਂ ਜਿਹੜੀਆਂ ਕਾਪੀਆਂ ਨੇ ਪੰਦਰਾਂ ਹਜ਼ਾਰ, ਇਹਨਾਂ ਨੂੰ ਤੁਰੰਤ ਪੰਦਰਾਂ ਦਿਨ ਦੇ ਅੰਦਰ ਅੰਦਰ ਡਿਸਟਰੋਏ ਕਰਤਾ ਜਾਏ, ਇਹਨਾਂ ਨੂੰ ਨਸ਼ਟ ਕਰਤਾ ਜਾਏ। ਇਹ ਜਿਹੜੀ ਪ੍ਰੋਸੀਡਿੰਗ ਹੈ, ਇਸ ਵਿਧਾਨ ਸਭਾ ਦੇ ਸਪੀਕਰ ਦੇ ਦਫ਼ਤਰ 'ਚ ਬਹਿ ਕੇ ਜਿਹੜੀ ਹੋਈ ਆ, ਉਹਦੀ ਸਾਰੀ ਡਿਟੇਲ ਦੇ ਵਿੱਚ ਲਿਖਿਆ ਕਿ ਇਹ ਆਦੇਸ਼ ਕੁਲਤਾਰ ਸਿੰਘ ਸੰਧਵਾਂ ਨੇ ਦਿੱਤਾ ਕਿ ਕਾਪੀਆਂ ਨਸ਼ਟ ਕਰਤੀਆਂ ਜਾਣ। ਤੇ ਫਿਰ ਉਸ ਤੋਂ ਬਾਅਦ ਵਾਈਸ ਚਾਂਸਲਰ ਨੇ ਉਸ ਪ੍ਰੋਸੀਡਿੰਗ ਦੇ ਆਧਾਰ ਤੇ, ਜਿਹੜੀ ਕਿ ਪੰਜਾਬੀ ਯੂਨੀਵਰਸਿਟੀ ਪਟਿਆਲਾ ਨੂੰ ਗਿਆਰਾਂ ਅਗਸਤ ਨੂੰ ਮਿਲੀ ਤੇ ਪੰਦਰਾਂ ਦਿਨ ਦੇ ਵਿੱਚ ਵਿੱਚ ਨਸ਼ਟ ਕਰਨ ਦਾ ਆਦੇਸ਼ ਸੀ, ਉਹਨਾਂ ਨੇ ਇਹ ਪ੍ਰੋਸੈਸ ਸ਼ੁਰੂ ਕਰਤਾ। ਤੇ ਇਹਦੇ ਵਿੱਚ ਜਿਹੜੀ ਜ਼ਿੰਮੇਵਾਰੀ ਲੱਗੀ, ਉਹ ਸੀ ਡੀਨ ਐਕੈਡੈਮਿਕਸ ਜਸਵਿੰਦਰ ਸਿੰਘ ਬਰਾੜ, ਰਜਿਸਟਰਾਰ ਦਵਿੰਦਰ ਸਿੰਘ, ਇੰਚਾਰਜ ਪਬਲੀਕੇਸ਼ਨ ਹਰਜਿੰਦਰ ਪਾਲ ਸਿੰਘ। ਸੋ ਨੈਚੁਰਲੀ ਜਦੋਂ ਤੁਸੀਂ ਇਹ ਕਾਪੀਆਂ ਡਿਸਟਰੋਏ ਕਰਨੀਆਂ, ਤਾਂ ਯੂਨੀਵਰਸਿਟੀ ਦੇ ਪ੍ਰਸ਼ਾਸਨ ਨੇ ਇਹ ਕਿਹਾ ਕਿ ਇਹਨੂੰ ਆਪਾਂ ਐਨਵਾਇਰਮੈਂਟ ਫਰੈਂਡਲੀ ਤਰੀਕੇ ਨਾਲ ਹੀ ਡਿਸਟਰੋਏ ਕਰੀਏ। ਤਾਂ ਫਿਰ ਇੱਕ ਪਿੱਟ, ਯਾਨੀ ਕਿ ਖਾਈ ਪੱਟੀ ਗਈ, ਉਹ 'ਚ ਪਾਣੀ ਛੱਡਿਆ ਗਿਆ ਤਾਂ ਕਿ ਇਹਨਾਂ ਮਹਾਕੋਸ਼ ਦੀਆਂ ਕਾਪੀਆਂ ਦੀ ਕਿਤੇ ਬੇਅਦਬੀ ਨਾ ਹੋਏ ਤੇ ਉਹ ਯਾਨੀ ਕਿ ਹੌਲੀ ਹੌਲੀ ਧਰਤੀ ਦੇ ਵਿੱਚ ਸਮਾ ਜਾਣ। ਸੋ ਇਸ ਚੀਜ਼ ਨੂੰ ਧਿਆਨ 'ਚ ਰੱਖਦੇ ਹੋਏ ਇਹ ਸਾਰੀ ਕਾਰਵਾਈ ਕੀਤੀ ਗਈ। ਪਰ ਪਤਾ ਇਹ ਲੱਗਿਆ ਹੈ ਕਿ ਪਰਚਾ ਦਰਜ ਕਰਨ ਦੇ ਆਦੇਸ਼ ਪੰਜਾਬ ਸਰਕਾਰ ਦੇ ਉੱਚਤਮ ਖੇਤਰ ਤੋਂ ਪਟਿਆਲਾ ਪੁਲਿਸ ਨੂੰ ਮਿਲੇ। ਹੁਣ ਉੱਚਤਮ ਖੇਤਰ ਤੇ ਫਿਰ ਪੁਲਿਸ ਮਹਿਕਮਾ ਕਿਹਦੇ ਅਧੀਨ ਆਉਂਦਾ?
ਇਹ ਅਧੀਨ ਆਉਂਦਾ ਮੁੱਖ ਮੰਤਰੀ ਭਗਵੰਤ ਮਾਨ ਦੇ। ਜਿਸ ਤਰ੍ਹਾਂ ਮੈਂ ਸ਼ੁਰੂ ਚ ਕਿਹਾ, ਕਹੀਂ ਪੇ ਨਿਗਾहें ਕਹੀਂ ਪੇ ਨਿਸ਼ਾਨਾ, ਔਰ ਜਿਸ ਤਰ੍ਹਾਂ ਤੁਸੀਂ ਬੀਤੇ ਦਿਨੀ ਇਹ ਵੇਖਿਆ ਹੋਣਾ, ਚਰਚਾ ਛਿੜੀ ਸੀ ਕਿ ਕੁਝ ਐਮਐਲਏ ਸਾਹਿਬਾਨ ਦੀ ਸਿਕਿਉਰਿਟੀ ਵਧਾਈ ਗਈ, ਜਿਨ੍ਹਾਂ ਦੇ ਵਿੱਚ ਕੁਲਤਾਰ ਸੰਧਵਾਂ ਦਾ ਘਰ ਉਹਨਾਂ ਦੇ ਪਿੰਡ 'ਚ ਤੇ ਬਲਜਿੰਦਰ ਕੌਰ ਦਾ ਵੀ ਘਰ ਉਹਨਾਂ ਦੇ ਹਲਕੇ 'ਚ, ਉਹਦੇ ਆਸੇ-ਪਾਸੇ ਸਿਕਿਉਰਿਟੀ ਵਧਾਈ ਸੀ। ਔਰ ਇਹ ਚਰਚਾ ਛਿੜੀ ਸੀ ਕਿ ਸ਼ਾਇਦ ਆਮ ਆਦਮੀ ਪਾਰਟੀ ਮੁੱਖ ਮੰਤਰੀ ਦੀ ਗੱਦੀ ਲਈ ਨਵਾਂ ਚਿਹਰਾ ਲੈ ਕੇ ਆ ਰਹੀ ਹੈ। ਸੋ ਇੱਥੇ ਇਹ ਜ਼ਾਹਿਰ ਹੋ ਜਾਂਦਾ ਹੈ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਅੰਦਰਲੀ ਖਾਨਾ ਜੰਗੀ ਹੋ ਸਕਦਾ ਇਸ ਪਰਚੇ ਦੇ ਪਿੱਛੇ ਕਾਰਗਰ ਸਾਬਿਤ ਹੁੰਦੀ ਹੋਵੇ। ਅਸੀਂ ਵਾਈਸ ਚਾਂਸਲਰ ਜਗਦੀਪ ਸਿੰਘ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ, ਪਰ ਉਹਨਾਂ ਨਾਲ ਗੱਲਬਾਤ ਨਹੀਂ ਹੋ ਸਕੀ। ਅਸੀਂ ਜਿਹੜੇ ਵਿਅਕਤੀ ਹੋਰ ਵਿਧਾਨ ਸਭਾ ਦੇ ਵਿੱਚ ਸ਼ਾਮਲ ਸੀ ਉਹਨਾਂ ਤੱਕ ਪਹੁੰਚ ਕਰਨ ਦੀ ਕੋਸ਼ਿਸ਼ ਕੀਤੀ, ਨਹੀਂ ਹੋ ਸਕੀ ਪਹੁੰਚ ਕਿ ਇਹ ਆਦੇਸ਼ ਪੰਜਾਬ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸੰਧਵਾਂ ਦੇ ਵਿਰੁੱਧ ਹੋਇਆ। ਹੁਣ ਆਪਾਂ ਸਮਝਣ ਦੀ ਕੋਸ਼ਿਸ਼ ਕਰਦੇ ਹਾਂ ਅੱਗੇ ਕੀ ਹੋ ਸਕਦਾ। ਜਦੋਂ ਪਰਚੇ ਦੀ ਤਫਤੀਸ਼ ਜਾਰੀ ਹੋਏਗੀ ਤਾਂ ਕੁਦਰਤੀ ਰੂਪ ਦੇ ਵਿੱਚ ਜਿਹੜੀ ਵਿਧਾਨ ਸਭਾ ਦੇ ਸਪੀਕਰ ਦੀ ਪ੍ਰੋਸੀਡਿੰਗ ਆਈ ਆ ਪੰਜਾਬੀ ਯੂਨੀਵਰਸਿਟੀ ਪਟਿਆਲੇ ਕੋਲ, ਉਹ ਪੁਲਿਸ ਦੇ ਸਾਹਮਣੇ ਰੱਖੀ ਜਾਏਗੀ। ਉੱਥੋਂ ਪਤਾ ਲੱਗੇਗਾ ਕਿ ਇਹ ਆਦੇਸ਼ ਕੁਲਤਾਰ ਸੰਧਵਾਂ ਸਪੀਕਰ ਨੇ ਦਿੱਤੇ ਸੀ ਤੇ ਫਲਾਣੇ ਫਲਾਣੇ ਦਾਨਿਸ਼ਮੰਦ ਐਕਸਪਰਟ ਇਸ ਮੀਟਿੰਗ ਦੇ ਵਿੱਚ ਸ਼ਾਮਿਲ ਸੀ। ਤੇ ਫਿਰ ਨੈਚੁਰਲੀ ਜਦੋਂ ਇਨਵੈਸਟੀਗੇਸ਼ਨ ਹੁੰਦੀ ਹੈ ਤੇ ਪਰਚੇ ਦੇ ਵਿੱਚ ਨਾਮਜ਼ਦਗੀ ਕਿਹਦੀ ਹੋਏਗੀ, ਇਹ ਸੋਚਣ ਵਾਲੀ ਗੱਲ ਹੈ। ਨਾਮਜ਼ਦਗੀ ਉਸ ਵਿਅਕਤੀ ਦੀ ਵੀ ਹੋਣੀ ਇੱਥੇ ਸੰਭਵ ਵੀ ਹੈ, ਜ਼ਰੂਰੀ ਵੀ ਹੈ, ਜਿਸ ਨੇ ਮਹਾਕੋਸ਼ ਦੀਆਂ ਕਾਪੀਆਂ ਡਿਸਟਰੋਏ ਕਰਨ ਦੇ ਆਦੇਸ਼ ਦਿੱਤੇ। ਤੇ ਫਿਰ ਉਹ ਕੌਣ ਹੈ? ਉਹ ਕੁਲਤਾਰ ਸੰਧਵਾਂ। ਸੋ ਇੱਥੇ ਇਹ ਇੱਕ ਸ਼ੰਕਾ ਹੋ ਸਕਦੀ ਹੈ ਜਾਂ ਇੱਕ ਗੈਸ ਹੋ ਸਕਦਾ ਹੈ ਕਿ ਕਿਤੇ ਗ੍ਰਹਿ ਵਿਭਾਗ ਨੇ ਕੁਲਤਾਰ ਸੰਧਵਾਂ ਤੇ ਟਿਵਰੀ ਟਾਈਟ ਕਰਨ ਦੇ ਲਈ ਜਾਂ ਉਹਨੂੰ ਅੰਡਰ ਪ੍ਰੈਸ਼ਰ ਕਰਨ ਲਈ ਜਾਂ ਉਸ ਦੇ ਐਮਐਲਏ ਦੇ ਵਿੱਚ ਪ੍ਰਭਾਵ ਨੂੰ ਘੱਟ ਕਰਨ ਲਈ ਜਾਂ ਜਿਹੜੇ ਲੋਕ ਉਹਦੇ ਨਾਲ ਜੁੜੇ ਹੋਏ ਆ ਅਤੇ ਕਿਤੇ ਨਾ ਕਿਤੇ ਉਹ ਮੁੱਖ ਮੰਤਰੀ ਬਣਨ ਦੇ ਸ਼ਾਇਦ ਸੁਪਨੇ ਵੀ ਦੇਖ ਰਿਹਾ ਸੀ, ਉਹਨੂੰ ਦਬਾਉਣ ਦੀ ਕੋਸ਼ਿਸ਼ ਤਾਂ ਨਹੀਂ ਕੀਤੀ ਜਾ ਰਹੀ। ਸੁਭਾਵਿਕ ਸਵਾਲ ਮਨ ਦੇ ਵਿੱਚ ਆਉਂਦਾ। ਖੈਰ, ਇੱਥੇ ਇਹ ਵੀ ਜ਼ਰੂਰੀ ਹੋਏਗਾ, ਆਉਣ ਵਾਲੇ ਦਿਨਾਂ 'ਚ ਦੇਖਣਾ ਹੋਏਗਾ ਕਿ ਕੀ ਕੁਲਤਾਰ ਸੰਧਵਾਂ ਖੁਦ ਆ ਕੇ ਜਨਤਕ ਤੌਰ ਤੇ ਆਪਣੀ ਜ਼ਿੰਮੇਵਾਰੀ ਲੈਂਦੇ ਨੇ ਕਿ ਜੀ ਇਹ ਮੇਰੇ ਆਦੇਸ਼ ਤੇ ਹੋਇਆ, ਇਹਦੇ ਵਿੱਚ ਵਾਈਸ ਚਾਂਸਲਰ ਜਗਦੀਪ ਸਿੰਘ ਅਤੇ ਤਿੰਨ ਹੋਰ ਪ੍ਰੋਫੈਸਰਾਂ ਦਾ ਕੋਈ ਕਸੂਰ ਨਹੀਂ, ਉਹ ਕੋਈ ਉਹਨਾਂ ਦਾ ਦੋਸ਼ ਨਹੀਂ, ਜਾਂ ਕਿਤੇ ਪੰਜਾਬ ਪੁਲਿਸ ਗ੍ਰਹਿ ਵਿਭਾਗ ਦੇ ਆਦੇਸ਼ਾਂ ਤੇ ਵਾਈਸ ਚਾਂਸਲਰ ਨੂੰ ਤੇ ਹੋਰ ਤਿੰਨ ਪ੍ਰੋਫੈਸਰਾਂ ਨੂੰ ਗ੍ਰਿਫਤਾਰ ਕਰੇਗੀ? ਜੇ ਇਸ ਤਰ੍ਹਾਂ ਹੁੰਦਾ, ਇਹ ਬੇਇਨਸਾਫੀ ਦਾ ਇੱਕ ਨਿਵੇਕਲਾ ਉਦਾਹਰਣ ਹੋਏਗਾ। ਇੱਥੇ ਖਬਰ ਦਾ ਕਰਦੇ ਹਾਂ ਜੀ ਅੰਤ। ਮੈਂ ਤੁਹਾਡੇ ਤੋਂ ਚਾਹੁੰਦਾ ਇਜਾਜ਼ਤ। ਸਤਿ ਸ਼੍ਰੀ ਅਕਾਲ, ਨਮਸਕਾਰ, ਖੁਦਾ ਹਾਫਿਜ਼।